ਜਿਹੜੇ ਪੰਜਾਬ ਵਿੱਚ ਕਾਫੀ ਵੱਡਾ بارشਾਂ ਨਾਲ ਹੜ੍ਹਾਂ ਨਾਲ ਨੁਕਸਾਨ ਹੋ ਗਿਆ ਸੀ ਉਸ ਪ੍ਰਤੀ ਤੁਹਾਡੇ ਨਾਲ ਸਾਰੇ ਹੀ ਸਮੂਚੀ press ਨਾਲ ਸਾਰੇ ਪ੍ਰੈਣ ਪ੍ਰਾਵਾਂ ਦੇ ਮੈਂ ਰੂਬਰੂ ਹੋਇਆ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਨੇ ਕੱਲ ਇੱਕ ਐਲਾਨ ਵੀ ਕੀਤਾ ਸੀ ਕਿ ਜਿਹੜੇ ਜ਼ਿਲ੍ਹਿਆਂ ਵਿੱਚ ਇਹ ਹਨਾ ਤੋਂ ਬਹੁਤ ਵੱਡਾ ਪ੍ਰਭਾਵ ਜੀ ਪੀੜਤ ਹੋ ਗਏ ਸਨ ਉਹਨਾਂ ਲਈ ਜਿਹੜਾ ਅਸੀਂ 5 ਲੱਖ ਏਕੜ ਦੀ ਬਜਾਈ ਕਰਨ ਦੇ ਵਾਸਤੇ ਸਰਕਾਰ ਵੱਲੋਂ ਵੀ ਤੇਰਾ ਚੰਗੀ ਵਧੀਆ ਕਿਸਮ ਦਾ ਉਮਹਾਇਗਾ ਕਰਾਇਆ ਜਾਊਗਾ ਉਸ ਵਾਸਤੇ ਸਭ ਤਿਆਰੀਆਂ ਸਭ ਜ਼ਿੰਮੇਵਾਰ ਕਿਸਾਨ ਭਰਾਵਾਂ ਦੇ ਨਾਲ ਪੰਜਾਬ ਦੀ ਸਰਕਾਰ ਖੜੀ ਹੈ ਇਸ ਤੋਂ ਇਲਾਵਾ ਜਿਹੜਾ ਸੀ ਪਹਿਲਾਂ ਵੀ ਇਹ ਜਿਹੜੇ ਹੜ੍ਹ ਪ੍ਰਭਾਵਿਤ ਜ਼ਿਲ੍ਹੇ ਨੇ ਉਹਨਾਂ ਦੀ ਵੱਖਰੀ ਗੱਲ ਹੈ ਕਿ ਉਹਨਾਂ ਸਭ ਕੁਝ ਉਹਨਾਂ ਨੂੰ ਫੇਰੀ ਜਿਹੜਾ ਮੁਹਈਆ ਕਰਾਇਆ ਜਾਊਗਾ ਇਸ ਤੋਂ ਇਲਾਵਾ ਜਿਹੜੇ ਅਸੀਂ 17 ਕਰੋੜ ਰੁਪਇਆ ਦੂਸਰੇ ਜ਼ਿਲਾਂ ਵਿੱਚ ਜਿਹੜੀ 50% ਕੜਕ ਦੇ ਬੀਜ ਤੇ ਸਬਸਿਡੀ ਦਿੰਨੇ ਆ ਉਹਦੇ ਲਈ ਸਾਰੇ ਕੇ ਜ਼ਿਮੀਂਦਾਰ ਭਰਾ ਉਹ ਚੰਗੀਆਂ ਕਿਸਮਾਂ ਜਿਹਦੇ ਤੇ ਇਹ ਬੀ ਅਸੀਂ ਮੁਹਈਆ ਕਰਾ ਸਕੀਏ ਉਹਦੇ ਲਈ ਵੀ ਸਰਕਾਰ ਉਹਨਾਂ ਜ਼ਿਲ੍ਹਿਆਂ ਵਾਸਤੇ ਵੀ ਵੈਸੇ ਤੁਸੀਂ ਸਾਰੇ ਜਾਣਦੇ ਹੋ ਕਿ ਬਹੁਤ ਵੱਡਾ ਨੁਕਸਾਨ ਹੋ ਗਿਆ 2300 ਦੇ ਕਰੀਬ ਪਿੰਡ ਜਿਹੜੇ ਉਹਦੇ ਪ੍ਰਭਾਵ ਥੱਲੇ ਆਏ ਐ ਔਰ ਉਹਦੇ ਚ ਜਿੱਥੇ ਸਾਡੀ ਖੇਤੀ ਦਾ ਬਹੁਤ ਵੱਡਾ ਨੁਕਸਾਨ ਹੋਇਆ ਉੱਥੇ ਜੇ ਕਹੀਏ ਅਸੀਂ ਪਸ਼ੂਆਂ ਦਾ ਵੀ ਬਿਲਡਿੰਗਾਂ ਦਾ ਵੀ ਉਹ ਸਾਰਾ ਬਹੁਤ ਜਿਹੜਾ ਕਿ ਇੱਕ ਵਾਰੀ ਪੰਜਾਬ ਲਈ ਅਸੀਂ ਸਾਰੇ ਆਫ ਦੀ ਘੜੀ ਵਿੱਚ ਖੜੇ ਆ ਇੱਕ ਦੂਸਰੇ ਨਾਲ ਪੈਣਪਰਾ ਜਿਹੜੇ हाथ ਨਾਲ-ਹੱਥ ਜੋੜ ਕੇ ਇਸ ਦੁੱਖ ਵਿੱਚ ਖੜ ਕੇ ਸਾਥ ਵੀ ਦਿੱਤਾ ਹੈ ਪੰਜਾਬ ਦੀਆਂ ਚਾਹੇ ਕੋਈ ਸੰਸਥਾਵਾਂ ਸੀ ਜਿਹੜੀਆਂ ਪਹਿਲਾਂ ਵੀ ਸੇਵਾ ਵਿੱਚ ਰਹੀਆਂ ਛੋਹ NGO ਸੀ ਜਾਂ ਕੋਈ ਹੋਰ ਅਸੀਂ ਉਹਨਾਂ ਨਾਲ ਵੀ ਜਿੱਥੇ-ਜਿੱਥੇ رابطہ ਹੋ ਸਕੇ ਆ ਕਰਕੇ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਉਹਨਾਂ ਦੀਆਂ ਦਵਾਈਆਂ ਦਾ ਪ੍ਰਬੰਧ ਜਿੰਨਾ ਵੱਧ ਤੋਂ ਵੱਧ ਕਰਿਆ ਜਾ ਸਕੇ ਗਾਂ ਪਹੁੰਚਾਇਆ ਜਾ ਸਕਦੇ ਉਹਨਾਂ ਨਾਲ ਲੱਗ ਕੇ ਵੀ ਉਹਨਾਂ ਵੱਲੋਂ ਵੀ ਉਹਦੇ ਵਿੱਚ ਵੀ ਸਾਥ ਦੇ ਕੇ ਹਮੇਸ਼ਾ ਕਿਉਂਕਿ ਜਦੋਂ ਇਹੋ ਜਿਹਾ ਵਕਤ ਆ ਜਾਂਦਾ ਹੈ ਉਦੋਂ ਆਪਾਂ ਸਾਰੇ ਜਾਣਦੇ ਆ ਕਿ ਪੰਜਾਬ ਦੇ ਲੋਕ ਕਦੇ ਪਿੱਛੇ ਨਹੀਂ ਰਹਿੰਦੇ ਕਿਤੇ ਦੁਨੀਆ 'ਚ ਹੋਰ ਵੀ ਇਹੋ ਜਿਹੀ ਕਿਤੇ ਲੋੜ ਪਈ ਹੈ ਆਫ ਦੀ ਘੜੀ ਵਿੱਚ ਉੱਥੇ ਵੀ ਆਪਾਂ ਖੜੇ ਆਂ ਦੇਸ਼ ਵਿੱਚ ਵੀ ਖੜੇ ਆ ਅੱਜ ਸਾਡੇ ਪੰਜਾਬ ਦੇ ਲੋਕਾਂ ਪੰਜਾਬੀ ਭਰਾਵਾਂ ਤੇ ਬਹੁਤ ਵੱਡੀ ਦਿੱਖਤਾ ਬਣੀ ਪਈ ਹੈ ਤੋਂ ਜਿਹੜੇ ਸਾਰੇ ਦੂਸਰੇ ਜ਼ਿਲ੍ਹਿਆਂ ਦੇ ਪੰਜਾਬੀ ਪੈਣਪਰਾ ਆਪਣੇ ਵੱਲੋਂ ਦਿਲ ਖੋਲ ਕੇ ਹਮਦਾਦ ਵੀ ਕਰਦੇ ਆ।